ਸਲਾਹਕਾਰ ਨੱਥੂ ਰਾਮ ਜੀ।
ਕੀ ਨਾਮ ਹੈ ਸਰ ਤੁਹਾਡਾ ਜੀ?
ਮਹਿੰਦਰਪਾਲ ਜੀ।
ਅੱਜ ਤੁਹਾਡੇ ਵੱਲੋਂ ਨਾ ਪ੍ਰਜਾਪਤ ਸਮਾਜ ਵੱਲੋਂ ਮੀਟਿੰਗ ਰੱਖੀ ਗਈ ਸੀ, ਤੁਹਾਨੂੰ ਪ੍ਰਧਾਨ ਚੁਣਿਆ ਗਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਮੈਂ ਜੀ ਇਹਨਾਂ ਦਾ ਦਿਲੋਂ ਤਹਿ ਦਿਲੋਂ ਪਹਿਲਾਂ ਤਾਂ ਪ੍ਰਜਾਪਤ ਸਮਾਜ ਨੌਜਵਾਨ ਸਭਾ ਕਮੇਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿਛਲੇ ਮੈਂ 2 ਸਾਲਾਂ ਦਾ ਪਹਿਲਾਂ ਇੱਕ ਵਾਰੀ ਮੈਨੂੰ ਮੌਕਾ ਦਿੱਤਾ ਸੀਗਾ। ਦੁਬਾਰਾ ਫਿਰ 2 ਸਾਲ ਲਈ ਸਾਡੇ ਚੌਧਰੀ ਸਾਹਿਬ ਅਤੇ ਪੂਰੇ ਪ੍ਰਜਾਪਤ ਸਮਾਜ ਨੇ ਜ਼ਿਲ੍ਹਾ ਪ੍ਰਧਾਨ ਲਾਉਣ ਤੇ ਦੁਬਾਰਾ ਫਿਰ ਮੈਨੂੰ ਚੁਣਿਆ। ਮੈਂ ਇਹਨਾਂ ਦਾ ਫਿਰ ਤਹਿ ਦਿਲੋਂ ਸਾਰੇ ਸਮਾਜ ਦਾ ਧੰਨਵਾਦ ਕਰਦਾ ਤੇ ਮੈਂ ਇਹ ਜੋ ਇਹਨਾਂ ਨੇ ਮੇਰੇ ਤੇ ਉਮੀਦ ਰੱਖੀ ਹੈ, ਉਸ ਤੋਂ ਵੱਧ ਚੜ੍ਹ ਕੇ ਮੈਂ ਆਪਦਾ ਜੋ ਵੀ ਹੈਗਾ ਵੱਧ ਤੋਂ ਵੱਧ ਸੇਵਾ ਕਰੂੰਗਾ।
ਲਗਾਤਾਰ ਤੁਹਾਨੂੰ ਕਿੰਨੇ ਵਾਰੀ ਪ੍ਰਧਾਨ ਚੁਣਿਆ ਗਿਆ ਜੀ?
ਮੈਨੂੰ ਦੂਸਰੀ ਵਾਰ ਚੁਣਿਆ ਜੀ।
ਤੇ ਦੂਸਰੀ ਵਾਰ ਪ੍ਰਧਾਨ ਚੁਣੇ ਜਾਣ ਤੇ ਕਿਵੇਂ ਦੇਖਦੇ ਹੋ ਆਪਣੇ ਆਪ ਨੂੰ?
ਇਹ ਤਾਂ ਜੀ ਇਹਨਾਂ ਦਾ ਮਾਣ ਸਤਿਕਾਰ ਹੈ ਜੋ ਇਹਨਾਂ ਨੇ ਮੈਨੂੰ ਬਖਸ਼ਿਆ ਹੈਗਾ, ਜੋ ਕਿ ਸਮਾਜ ਦੇ ਜੋ ਛੋਟੇ-ਮੋਟੇ ਕੰਮ ਹੁੰਦੇ ਗਏ ਆ, ਭੱਜ ਨੱਠ ਕੇ ਇਹਨਾਂ ਦੀ ਹੱਲਾਸ਼ੇਰੀ ਦੇ ਨਾਲ ਇਹ ਮੇਰੇ ਨਾਲ 11 ਮੈਂਬਰ ਕਮੇਟੀ ਜਿਹੜੀ ਮੇਰੀ ਤਨ ਮਨ ਨਾਲ ਤੁਰਦੀ ਹੈਗੀ ਆ, ਪੂਰਾ ਸਮਾਜ ਤੁਰਦਾ ਹੈਗਾ। ਉਸ ਕਰਕੇ ਅਸੀਂ ਕੋਈ ਵੀ ਕੰਮ ਹੁੰਦਾ ਅਸੀਂ ਆਪਦੇ ਤਨ ਮਨ ਨਾਲ ਕਰਦੇ ਹਾਂ। ਕੋਈ ਉਹ ਉਸ ਤਰ੍ਹਾਂ ਦੀ ਭਾਵਨਾ ਨਹੀਂ ਰੱਖਦੇ ਵੀ ਕੌਣ ਆਪਣਾ ਤੇ ਕੌਣ ਬੇਗਾਨਾ। ਅਸੀਂ ਆਪਦੇ ਸਮਾਜ ਲਈ ਇਕਜੁੱਟ ਹੋਣਾ ਚਾਹੁੰਦੇ ਹਾਂ। ਸਾਰਿਆਂ ਲਈ ਇਹੀ ਸੰਦੇਸ਼ ਦਿੰਦੇ ਹਾਂ ਵੀ ਇਕਜੁੱਟ ਹੋਈਏ ਤਾਂ ਕਿ ਜੋ ਵੀ ਕੋਈ ਪਰੇਸ਼ਾਨੀ ਆਉਂਦੀ ਹੈ ਇਸ ਨੂੰ ਅਸੀਂ ਹੱਲ ਕਰ ਸਕੀਏ।
ਪਹਿਲਾਂ ਕਿੰਨੇ ਮੈਂਬਰੀ ਕਮੇਟੀ ਸੀ ਤੁਹਾਡੀ ਜੀ?
ਪਹਿਲਾਂ 11 ਮੈਂਬਰੀ ਕਮੇਟੀ ਸੀ, ਪੂਰਾ ਸਮਾਜ ਸਾਡੇ ਨਾਲ ਜੁੜਿਆ ਹੋਇਆ ਜੀ।
ਹੁਣ ਕਿੰਨੀ ਮੈਂਬਰੀ ਕਮੇਟੀ ਤਿਆਰ ਕੀਤੀ ਤੁਸੀਂ?
ਹੁਣ 25 ਮੈਂਬਰੀ ਕਮੇਟੀ ਕੀਤੀ ਹੈ ਜੀ।
ਇਹਦੇ 'ਚ ਕੋਈ ਯੂਥ ਨਵਾਂ ਜੋੜਿਆ ਤੁਸੀਂ ਜੀ?
ਹਾਂਜੀ, ਨਵੇਂ ਮੁੰਡੇ ਜੋੜੇ ਆ ਜੀ, ਜਿਹਦੇ ਨਾਲ ਤਾਂ ਕਿ ਕੋਈ ਵੀ ਹੁਣ ਅਗਾਂਹ ਨਵੀਂ ਜਨਰੇਸ਼ਨ ਕੋਈ ਨਾ ਕੋਈ ਆਪਦੇ ਵਿਚਾਰ ਵਧੀਆ ਸੋਚ ਲੈ ਕੇ ਗਾਂਹ ਤੋਂ ਗਾਂਹ ਸਾਨੂੰ ਹੋਰ ਰਸਤੇ ਮਿਲਣ।
ਕੀ ਨਾਮ ਹੈ ਸਰ ਤੁਹਾਡਾ?
ਚੌਧਰੀ ਖੁਸ਼ੀ ਰਾਮ ਜੀ, ਨੌਜਵਾਨ ਸਭਾ, ਪ੍ਰਜਾਪਤ ਨੌਜਵਾਨ ਸਭਾ ਜੀ। ਇਹ ਇਸ ਵਿਸ਼ੇ ਤੇ ਮੀਟਿੰਗ ਰੱਖੀ ਗਈ ਹੈ ਕਿ ਜਿਹੜੀ ਅਸੀਂ ਪਿਛਲੇ ਸਾਲ ਜਿਹੜੀ ਮੀਟਿੰਗ 'ਚ ਜਦੋਂ ਨੌਜਵਾਨ ਪ੍ਰਧਾਨ ਜੀ ਚੁਣੇ ਸੀਗੇ, ਉਹ ਪ੍ਰਧਾਨ ਹੁਣ ਅਸੀਂ ਉਹ ਨਵੀਂ ਕਮੇਟੀ ਤਿਆਰ ਕੀਤੀ ਹੈ ਜੀ। ਉਸ ਕਰਕੇ ਹੁਣ ਮਹਿੰਦਰਪਾਲ ਨੂੰ ਫਿਰ ਦੁਬਾਰੇ ਉਹ ਮਤਲਬ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ। ਉਹਦੇ 'ਚ ਨੌਜਵਾਨ ਸਭਾ ਦਾ ਪ੍ਰਧਾਨ ਬਣਾਇਆ ਗਿਆ ਜੀ।
ਪਿਛਲੀ ਵਾਰੀ ਪ੍ਰਧਾਨ ਤੁਹਾਡਾ ਕੌਣ ਸੀਗਾ ਜੀ ਪ੍ਰਜਾਪਤ ਸਮਾਜ?
ਮਹਿੰਦਰਪਾਲ ਹੀ ਸੀਗੇ ਜੀ।
ਤੇ ਐਤਕੀ ਫਿਰ ਤੁਸੀਂ ਮਹਿੰਦਰਪਾਲ ਨੂੰ ਪ੍ਰਧਾਨ ਬਣਾਇਆ।
ਉਹ ਵਧੀਆ ਕੰਮ ਕੀਤਾ ਉਹਨਾਂ ਨੇ, ਵਧੀਆ ਕੰਮ ਕੀਤਾ ਸੀਗਾ ਜੀ, ਇਸ ਕਰਕੇ ਫਿਰ ਮਹਿੰਦਰਪਾਲ ਨੂੰ ਬਣਾ ਤਾ।
ਕਿੰਨੇ ਮੈਂਬਰੀ ਕਮੇਟੀ ਪਿਛਲੀ ਵਾਰੀ ਸੀ ਤੇ ਹੁਣ ਕਿੰਨੇ ਮੈਂਬਰੀ ਕਮੇਟੀ ਤਿਆਰ ਕੀਤੀ ਤੁਸੀਂ ਜੀ?
ਸਾਡੀ ਪਿਛਲੀ ਵਾਰ ਇਹ 13 ਮੈਂਬਰੀ ਕਮੇਟੀ ਸੀਗੀ, ਹੁਣ ਅਸੀਂ ਇਹ ਮਤਲਬ ਹੋ ਗਏ ਜੀ ਮੈਂਬਰ ਤਾਂ ਮਤਲਬ ਹੋ ਗਏ ਅਸੀਂ 50-60 ਮੈਂਬਰ ਹੈਗੇ ਜੀ। ਹਾਂਜੀ, ਹੁਣ ਮਤਲਬ ਸਾਰੀ ਟੋਟਲ ਜਿਹੜੀ ਵੱਡੀ ਕਮੇਟੀ ਹੈ ਜੀ ਉਹ 25 ਮੈਂਬਰ ਹੈ ਜੀ, ਅਤੇ ਦੂਜੀ ਹੈ ਜਿਹੜੀ ਸਾਡੀ ਛੋਟੀ ਹੈ ਨਾਲ ਹੋਰ ਉਹ 50-60 ਹੈਗੇ ਜੀ ਸਾਡੇ ਨਾਲ।
ਕਿੰਨੇ ਮੈਂਬਰੀ ਕਮੇਟੀ ਤਿਆਰ ਕੀਤੀ ਸਰ ਤੁਸੀਂ? ਇਹਦੇ ਵਿੱਚ ਕੋਈ ਯੰਗ ਜਨਰੇਸ਼ਨ ਵੀ ਜੋੜਿਆ ਤੁਸੀਂ ਨਾਲ ਜੀ?
ਹਾਂਜੀ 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 ਹਾਂਜੀ।
ਯੂਥ ਵੀ ਜੋੜਿਆ ਨਾਲ ਕੋਈ?
ਕੀ ਨਾਮ ਹੈ ਸਰ ਤੁਹਾਡਾ ਜੀ?
ਸਤਪਾਲ ਜੀ, ਖਜ਼ਾਨਚੀ ਪ੍ਰਜਾਪਤ ਨੌਜਵਾਨ ਸਭਾ ਮੋਗਾ।
ਅੱਜ ਮੀਟਿੰਗ ਰੱਖੀ ਗਈ ਸੀ, ਤੁਹਾਨੂੰ ਕੀ ਅਹੁਦਾ ਦਿੱਤਾ ਗਿਆ ਜੀ?
ਮੈਨੂੰ ਖਜ਼ਾਨਚੀ ਦੀ ਜ਼ਿੰਮੇਵਾਰੀ ਲਾਈ ਗਈ ਹੈ ਜੋ ਪਹਿਲਾਂ ਵੀ।
ਕਿਵੇਂ ਦੇਖਦੇ ਹੋ ਖਜ਼ਾਨਚੀ ਦੀ ਜ਼ਿੰਮੇਵਾਰੀ ਤੁਹਾਨੂੰ ਲਗਾਤਾਰ ਤੋਂ ਲੱਗਦੀ ਆ ਰਹੀ ਹੈ, ਕਿਵੇਂ ਬਰਾਦਰੀ ਨੂੰ ਦੇਖਦੇ ਹੋ ਤੇ ਕਿਵੇਂ ਧੰਨਵਾਦ ਕਿਵੇਂ ਕੀ ਕਰਦੇ?
ਦੇਖੋ ਜੀ, ਮੈਂ ਤਾਂ ਪੂਰੇ ਸਮਾਜ ਦਾ ਬਹੁਤ ਧੰਨਵਾਦ ਕਰਦਾ, ਸਾਡੇ ਪ੍ਰਜਾਪਤ ਸਮਾਜ ਦਾ, ਸਾਡੀ ਸੀਨੀਅਰ ਕਮੇਟੀ ਦਾ, ਯੂਥ ਕਮੇਟੀ ਦਾ, ਜਿਹੜੇ ਸ਼ੁਰੂ ਤੋਂ ਹੀ ਮੈਨੂੰ ਇਸ ਜਿਹੜਾ ਅਹੁਦੇ ਤੋਂ ਨਵਾਜਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਚੌਧਰੀ ਖੁਸ਼ੀ ਰਾਮ ਜੀ ਦਾ, ਮਹਿੰਦਰਪਾਲ ਜੀ ਦਾ, ਮੇਰੀ ਸਾਰੀ ਸੀਨੀਅਰ ਕਮੇਟੀ, ਚਮਨ ਲਾਲ ਚੇਅਰਮੈਨ ਜੀ ਦਾ, ਬਾਬੂ ਰਾਮ ਜੀ, ਵਿਜੇ ਕੁਮਾਰ ਜੀ, ਰਾਜ ਕੁਮਾਰ ਘੋਟੂ ਜੀ, ਸੇਠੀ ਜੀ, ਗੋਪਾਲ ਕ੍ਰਿਸ਼ਨ ਜੀ, ਮੇਰੇ ਸਾਰੇ ਸੀਨੀਅਰ ਮੈਂਬਰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਪੂਰੇ ਸਮਾਜ ਦਾ, ਪੂਰੀ ਮੋਗਾ ਸਮਾਜ ਦਾ।